ਸਾਪਾ ਦੀ ਇੱਕ ਵਾਰ ਕੇਂਦਰ ਤੋਂ ਵਿੱਚ ਮੋੜ ਤੋਂ ਭਾਜਪਾ ਦੀ ਹੈਟਰਿੰਗ ਮੱਚੀ ਹੈ ਕੀ ਕਹਿਣਾ ਚਾਹੁੰਦਾ ਹਾਂ। ਉਸਮਨ ਦੇਸ਼ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਹੈ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਵੀ ਮਾਂਜੋਗ ਨਰਿੰਦਰ ਮੋਦੀ ਜੀ ਦੇਸ਼ ਤੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਇਹ ਵੀ ਆਪਣੇ ਆਪ ਚ ਇੱਕ ਬਹੁਤ ਵੱਡੀ ਉਪਲਬਧੀ ਹੈ। ਸੋ ਉਹਦੇ ਲਈ ਜਿੱਥੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਉੱਥੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਪਰਮਾਤਮਾ ਹੁਣ ਹੋਰ ਤਾਕਤ ਦੇਵੇ ਤਾਂ ਕਿ ਜਿਹੜੇ ਬਾਕੀ ਅਧੂਰੇ ਕੰਮ ਉਹਨਾਂ ਨੇ ਪ੍ਰਚਾਰ ਸਕੀਆ ਔਰ ਦੇਸ਼ ਨੂੰ ਮਜ਼ਬੂਤੀ ਜਿੱਥੇ ਲਗਾਇਆ ਉੱਥੇ ਹੋਰ ਮਜ਼ਬੂਤੀ ਚ ਲੈ ਕੇ ਜਾਣ ਔਰ ਜਿਸ ਤਰੀਕੇ ਨਾਲ ਪਹਿਲਾਂ ਉਹ ਗਰੀਬਾਂ ਦੇ ਲਈ ਕੰਮ ਕਰ ਰਹੇ ਨੇ ਜ਼ਰੂਰਤਮੰਦ ਵਕਤੀਆਂ ਦੇ ਲਈ ਚਾਹੇ ਉਹ ਮਕਾਨ ਦੀ ਗੱਲ ਕਰੀਏ ਚਾਹੇ ਬਿਜਲੀ ਦੇ ਕਨੈਕਸ਼ਨ ਗੈਸ ਕਨੈਕਸ਼ਨ ਲਾਈਟਾਂ ਦੇ ਜਿਹੜੇ ਉਹਨਾਂ ਦੀ ਉਹ ਜੁਲਾਦੀ ਉਹ ਜੁਵਲਾਦੀ ਸੀ ਉਹ ਜਾਲਾਦੀ ਸੀ ਜਾਂ ਹੋਰ ਜਿੰਨੀਆਂ ਵੀ ਸਕੀਮਾਂ ਸੀ ਚਾਹੇ ਉਹ ਆਯੁਸ਼ਮਾਨ ਭਾਰਤ ਦੀ ਸੀ ਉਹਨਾਂ ਨੂੰ ਹੋਰ ਅੱਗੇ ਇਸੇ ਕੰਮ ਨੂੰ ਅੱਗੇ ਵਧਾਉਂਦੇ ਹੋਏ ਦੇਸ਼ ਦੀ ਸੇਵਾ ਕਰਨ ਔਰ ਦੇਸ਼ ਜਿੱਥੇ ਪੂਰੀ ਦੁਨੀਆ ਦੇ ਵਿੱਚ ਆਪਣੀ ਇੱਕ ਪਛਾਣ ਵਿਲੱਖਣ ਪਛਾਣ ਬਣਾਈ ਆ ਉਸ ਨੂੰ ਹੋਰ ਜਿਹੜੀ ਤਾਕਤ ਮਿਲੇ ਉਹਦੇ ਲਈ ਮੈਂ ਅਰਦਾਸ ਬੇਨਤੀ ਕਰਦੇ ਹਾਂ ਸਾਬਲਾ ਜੀ ਭਾਜਪਾ ਦਾ ਨਾਰਾ ਥਾ ਕਿ ਇਸ ਵਾਰ 400% ਲekin ਭਾਜਪਾ 250 ਵਾਰ ਵੀ ਨਹੀਂ ਹੋਇਆ ਕੀ ਮੰਨਤੇ ਹੋ ਕਹਾਂ ਸੇ ਕਮੀ ਰਹਿ ਗਈ ਕਿ 250 ਵਾਰ ਵੀ ਨਹੀਂ ਹੋਇਆ ਵਾਟਪਾ ਦੇਖਿਓ ਇਤਨਾ ਕੁਛ ਨੁਕਸ ਕਮੀਆਂ ਰਹਿ ਗਈਆਂ ਹੁਣ ਗਿਆ ਔਰ ਇਹਦੇ ਚ ਕੋਈ ਸ਼ੱਕ ਨਹੀਂ ਕਿ ਜੋ ਲੋਕਾਂ ਦਾ ਫਤਵਾ ਆ ਜੋ ਜਨਤਾ ਦਾ ਦੇਸ਼ ਹੁੰਦਾ ਹੈ ਉਹਨਾਂ ਦਾ ਉਹਨੂੰ ਸਵੀਕਾਰ ਕਰਨਾ ਚਾਹੀਦਾ ਹੈ। ਔਰ ਜੋ ਜਿਹੜਾ ਉਹਨਾਂ ਫਤਵੇ ਨੂੰ ਅਸੀਂ ਸਵੀਕਾਰ ਕਰਦੇ ਹਾਂ ਔਰ ਜਿੱਥੇ-ਜਿੱਥੇ ਕਮੀਆਂ ਰਹੀਆਂ ਉਹ ਸਾਰੀਆਂ ਕਮੀਆਂ ਦੇ ਉੱਤੇ ਦੁਬਾਰਾ ਚਿੰਤਨ ਕਰਨ ਦੀ ਲੋੜ ਰਹਿੰਦੀ ਹੈ ਔਰ ਹਾਈ ਕਮਾਂਡ ਇਸ ਤੇ ਸਾਡਾ ਜਿਹੜਾ ਵਿਸ਼ੇਸ਼ ਧਿਆਨ ਵੀ ਹਮੇਸ਼ਾ ਤੋਂ ਦਿੰਦਾ ਰਿਹਾ ਔਰ ਉਹ ਤੇ ਦਵੇ ਗਏ। ਪੰਜਾਬ ਵਿੱਚ ਸਰ ਭਾਜਪਾ ਪਹਿਲੀ ਵਾਰ ਇਸੇ ਹੋਏ ਕਿ ਕੋਈ ਖਾਤਾ ਨਹੀਂ ਖੋਲ੍ਹ ਪਾਇਆ ਲੋਕ ਸੁਝਾਉਂ 25 ਸਾਲ ਦੀ ਵਿਆਸ ਨੇ। ਕੀ ਮੰਨਦੇ ਸਭ ਕਿ ਕਹਾ ਕਮੀ ਰਹੀ ਜੇ ਪੰਜਾਬ ਵਿੱਚ ਖਾਸ ਕਰਕੇ ਇੱਕ ਵੀ ਸੀਟ ਨਹੀਂ ਆਈ। ਜੋ ਤੇ 3 ਨੰਬਰ ਤੇ ਪਾਰਟੀ ਬਣਾ ਬਿਆ ਤੁਹਾਨੂੰ ਮੈਂ ਪਹਿਲਾਂ ਕਿਹਾ ਨਾ ਕਿ ਜਿਸ ਤਰੀਕੇ ਨਾਲ ਜਿਹੜੀ ਕੇਂਦਰ ਸਾਡਾ ਹਾਈ ਕਮਾਂਡ ਆ ਉਹ ਤੇ ਚਿੰਤਨ ਜਿਹੜੀ ਬੈਠਕ ਜੋ ਉਹ ਕਰੇਗਾ ਉਹਦੇ ਤੇ ਜ਼ਰੂਰਤ ਤੇ ਵਿਚਾਰ ਕਰੇਗਾ ਔਰ ਜਿਹੜੀਆਂ ਕਮੀਆਂ ਰਹਿ ਗਈਆਂ ਉਹਦੇ ਤੇ ਉਹਦਾ ਸੁਧਾਰ ਵੀ ਕਰਨਗੇ ਇਹ ਦੁੱਖ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਾ ਆਉਣਾ ਇਹ ਸਾਡੇ ਲਈ ਦੁੱਖ ਦੀ ਗੱਲ ਹੈ ਜਣੀ ਕੋਈ ਉਹ ਨਹੀਂ ਪਰ ਕਿਹੜੀਆਂ ਕਮੀਆਂ ਰਹਿ ਗਈਆਂ ਅਸੀਂ ਤੇ ਮੁੜ ਕੇ ਵਿਚਾਰ ਕਰਾਂਗੇ ਔਰ ਜਿਹੜੀਆਂ ਕਮੀਆਂ ਰਹਿ ਗਈਆਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਸਾਹਿਬ ਜੀ ਹੁਸ਼ਿਆਰਪੁਰ ਦੀ ਗੱਲ ਕਰੀਏ 2014 ਤੋਂ ਲੈ ਕੇ 2024 ਤੱਕ ਯਾਰ ਇੱਕ ਮਿੰਟ ਤੇ ਤੋਂ ਮਾਈਦਾ ਪਿਆ ਨਹੀਂ ਬਸ 2014 ਤੋਂ ਲੈ ਕੇ 2024 ਤੱਕ ਜਿਹੜਾ ਹੁਸ਼ਿਆਰਪੁਰ ਦੇ ਭਾਜਪਾ ਦਾ ਘਟ ਰਿਹਾ ਤੁਸੀਂ ਵੀ ਵਧੀਆ ਜਿੱਤ ਹਾਸਲ ਕੀਤੀ ਸੀ ਸੋਮ ਪ੍ਰਕਾਸ਼ ਨੇ ਵਧੀਆ ਜਿੱਤ ਹਾਸਲ ਕੀਤੀ ਸੀ ਇਸ ਵਾਰ ਜਿਹੜੀ 2 ਲੱਖ ਵੋਟ ਵੀ ਪੂਰੇ ਹਿੱਸੇ ਨਹੀਂ 1.99 ਲੱਖ ਸਮਥਿੰਗ ਰਹੀ ਕਿ ਕਿਸੇ ਵੇਲੇ ਤਾਂ 4-4 ਲੱਖ ਵੋਟ ਜਿਹੜੀ ਪੈਂਦੀ ਰਹੀ ਹੈ ਭਾਜਪਾ ਤਾਂ ਆਪਾਂ ਕਹਿ ਸਕਦੇ ਕਿ ਹੁਣ ਵੀ ਜਿਹੜਾ ਫੈਸਲਾ ਜਿਹੜਾ ਗਲਤ ਰਿਹਾ ਜਿਹੜਾ ਪਾਰਟੀ ਦਾ ਮਿਹਨਤ ਤੁਸੀਂ ਕੀਤੀ ਹੈ ਦੇਖੋ ਇਹ ਤਾਂ ਨਹੀਂ ਮੈਂ ਕਹਿ ਸਕਦਾ ਫੈਸਲਾ ਗਲਤ ਰਿਹਾ ਕਿਸੇ ਨੇ ਜਿਹੜਾ ਹਾਈ ਕਮਾਂਡ ਨੇ ਬੜਾ ਸੋਚ ਸਮਝ ਕੇ ਕੀਤਾ ਹੋਏਗਾ ਫੈਸਲਾ ਜੋ ਵੀ ਕੀਤਾ ਹੋਏਗਾ ਪਰ ਹਾਂ ਉਹ ਲੋਕਾਂ ਨੇ ਉਸ ਤਰੀਕੇ ਨਾਲ ਉਹਨੂੰ ਸਵੀਕਾਰ ਨਹੀਂ ਕੀਤਾ ਔਰ ਉਹ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਕਮੀਆਂ ਜਿਹੜੀਆਂ ਕਮੀਆਂ ਜਿਹੜੀਆਂ ਰਹਿ ਗਈਆਂ ਉਹਨਾਂ ਤੇ ਜ਼ਰੂਰ ਅਸੀਂ ਜਿਹੜਾ ਵਿਚਾਰ ਕਰਾਂਗੇ ਕਿਉਂਕਿ ਇਸ ਤੋਂ ਹੁਣ ਤੱਕ ਭਾਜਪਾ ਅਕਾਲੀ ਦਲ ਨਾਲ ਰੱਖਿਆ ਨਹੀਂ ਇਸ ਵਾਰ ਇਕੱਲੇ ਨਹੀਂ ਲੜਿਆ ਤਾਂ ਲੱਗਭਗ ਜੀਓ ਕਮੀ ਪਾਰਟੀਆਂ ਜਿਨ੍ਹਾਂ ਹਾਲਾਂਕਿ ਅਕਾਲ ਚ ਵੀ ਕਮੀ ਕੀਤੀ ਹੈ ਉਹ ਵੀ ਕਮੀ ਪਾਈਪਾਂ ਕੀਤੀ ਹੈ ਦੇਖੋ ਕਠਿਆ ਲੜਨ ਦਾ ਫਾਇਦੇ ਤਾਂ ਹੁੰਦੇ ਹੀ ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੇ ਜੀ ਮਿਲ ਕੇ ਲੜਦੇ ਤਾਂ ਸ਼ਾਇਦ ਇਹਦੇ ਨਤੀਜੇ ਵੀ ਕੁਝ ਹੋਰ ਹੁੰਦੇ ਪਰ ਜਿੱਥੇ ਤੱਕ ਜੇ ਅਸੀਂ ਇਹ ਕਹੀਏ ਕਿ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਹਨਾਂ ਚੋਣਾਂ ਚ ਕੋਈ ਘਟ ਨਹੀਂ ਰਹੀ ਵੱਧ ਰਹੀ ਹੈ ਔਰ ਤੁਸੀਂ ਦੇਖੋ ਕਿ ਜਿੰਨਾਂ ਸੀਟਾਂ ਦੇ ਉੱਤੇ ਸੀ ਕਦੀ ਲੜੇ ਹੀ ਨਹੀਂ ਜਿਦਾ ਫਿਰੋਜਪੁਰ ਲੁਧਿਆਣਾ ਅਨੰਦਪੁਰ ਸਾਹ ਇਹਨਾਂ ਦੇ ਉੱਤੇ ਅਸੀਂ ਅਕਾਲੀ ਦਲ ਤੋਂ ਵੱਧ ਜਿਹੜੀ ਉਸ ਤੋਂ ਵੱਡੀ ਪੋਜੀਸ਼ਨ 'ਚ ਆਂ ਜਿੱਥੇ ਕਿ ਹਮੇਸ਼ਾ ਅਕਾਲੀ ਦਲ ਲੜਦਾ ਰਿਹਾ ਫਿਰ ਉਧਰ ਕੁਝ ਅਧਿਏ ਤੇ ਐਸੇ ਆ ਕਿ ਜਿੱਥੇ ਅਸੀਂ ਐਮਐਲਏ ਵੀ ਨਹੀਂ ਕੋਈ ਲੜਦੇ ਤੇ ਕੋਈ ਵੀ ਪੂਰੇ ਤੋਂ ਪੂਰੇ ਬਿਲਟਾ ਖਾਲੀ ਪਈਆਂ ਉਨਾ ਉਸ ਏਰੀਆ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਕਾਲੀ ਦਲ ਤੋਂ ਵਧੀਆ ਵਧ ਰਹੀ ਹੈ। ਸੋ ਇਹ ਮੇਰਾ ਖਿਆਲ ਹੈ ਕਿ ਵੀ ਇਹਨੂੰ ਅਸੀਂ ਪੋਜ਼ਿਟਿਵ ਵੇ ਨਾਲ ਵੀ ਦੇਖਾਂਗੇ ਕਿ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਉਤਸ਼ਾਹ ਜ਼ਿਆਦਾ ਹੈ। ਵੋਟ ਸ਼ੀਅਰ ਵਧਿਆ ਪੰਜਾਬ ਦੇ ਵਿੱਚ ਭਾਰਤੀ ਜਨਤਾ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੀਅਰ ਤਾਂ ਬਹੁਤ ਜ਼ਿਆਦਾ ਵਧਿਆ। ਜਿਹੜੀ ਮਨਮਨ ਦਾ ਇਗਜ਼ਾਮਪਲ ਮੈਂ ਲੁਧਿਆਣਾ ਦਾ ਚੋਣ ਇੰਚਾਰਜ ਵੀ ਸੀਗਾ ਤੇ ਚੋਣ ਉਹਦੇ 'ਚ ਜੇ ਦੇਖਿਆ ਜਾਵੇ ਅਕਾਲੀ ਦਲ ਚੌਥੇ ਨੰਬਰ ਤੇ ਆਇਆ ਸੀ 30 ਨੰਬਰ ਔਰ ਅਕਾਲੀ ਚੌਥੇ ਨੰਬਰ ਤੇ ਵੀ ਬੜਾ ਫਰਕ ਹੈ ਆਨੰਦਪੁਰ ਸਾਹਿਬ ਜਿਹੜਾ ਸੀ ਹਮੇਸ਼ਾ ਇਹ ਦਾਅਵਾ ਕਰਦਾ ਰਿਹਾ ਕਿ ਅਕਾਲੀ ਦਲ ਕੀ ਸਾਡੀ ਟ੍ਰੈਡੀਸ਼ਨਲ ਸੀਟ ਰਹੀ ਹੈ ਪੰਥਕ ਸੀਟ ਹੈ ਉੱਥੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਤੇ ਕਿੱਥੇ ਆ ਤੇ ਔਰ ਅਕਾਲੀ ਦਲ ਦੀ ਕਾਰਗੁਜ਼ਾਰੀ ਤਾਂ ਚੌਥੇ ਨੰਬਰ ਤੇ ਆ ਸੋ ਉਹਨਾਂ ਚੀਜ਼ਾਂ ਦੇ ਇਹ ਦੇਖ ਕੇ ਇੱਕ ਮੈਸੇਜ ਇਹ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਅਖਸ਼ ਪਹਿਲੇ ਨਾਲੋਂ ਕਿਤੇ ਜ਼ਿਆਦਾ ਅੱਗੇ ਵਧਿਆ ਹੈ ਇੱਕ ਸਰ ਪੰਜਾਬ ਦੇ ਵਿੱਚ ਦੋ ਸੀਟਾਂ ਤੇ ਦੱਜ ਜਿੱਤ ਹੋਈ ਹੈ ਜਿਹੜੀ ਅਲਗਾਹਵਾਦੀ ਸੋਚ ਨੂੰ ਮਤਲਬ ਕੈਸੇ ਸਿਖਾਪਾ ਤਾਂ ਕਿਆ ਸਰ ਆਨੇ ਵਾਲੇ ਟਾਈਮ ਮੇ ਅਕਾਲੀ ਭਾਜਪਾ ਗਠਬੰਧ ਜ਼ਰੂਰੀ ਹੋਗਾ ਪੰਜਾਬ ਲਈ ਦੇਖੋ ਇਹ ਜੋ ਗਠਬੰਧਰ ਹੋਣਾ ਨਹੀਂ ਹੋਣਾ ਇਹ ਸਾਡੇ ਲੈਵਲ ਦਾ ਕੰਮ ਨਹੀਂ ਹੈ ਇਹ ਤਾਂ ਹਾਈ ਕਮਾਂਡ ਦਾ ਕੰਮ ਹੈ ਔਰ ਇਹ ਕੇਂਦਰ ਦੀ ਜਿਹੜੇ ਲੋਕ ਉਹ ਬੈਠ ਕੇ ਹੀ ਤੈਅ ਕਰਨਗੇ ਕਿ ਹੁਣ ਕੀ ਉਹਦੇ ਤੇ ਨਿਰਣੈ ਕੀ ਲੜਾ ਅਲਬਤ ਲੋਕਾਂ ਨੇ ਹੁਣ ਫੈਸਲਾ ਦਿੱਤਾ ਉਹ ਲੋਕਾਂ ਦੇ ਦਿੱਤੇ ਉਹ ਫੈਸਲੇ ਨੂੰ ਆਪਾਂ ਚੁਟਹਲਾ ਤਾਂ ਨਹੀਂ ਸਕਦੇ ਉਹਦੇ ਤੋਂ ਕੋਈ ਮੁਖਮੋੜ ਵੀ ਨਹੀਂ ਸਕਦੇ ਕਿ ਉਹਨਾਂ ਨੂੰ